ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਅੱਜ ਆਪਾਂ ਬਣਾਵਾਂਗੇ ਆਲੂ ਕੁਲਚਾ। ਆਲੂ ਕੁਲਚਾ ਬਣਾਉਣ ਦੇ ਲਈ ਮੈਂ ਦੋ ਵੱਡੀਆਂ ਭਰ ਭਰ ਕੇ ਕਟੋਰੀਆਂ, ਦੂਜੀ ਕਟੋਰੀ ਵੀ ਲੈ ਲਾਂਗੇ। ਮੈਦਾ ਮੈਂ ਛਾਣ ਕੇ ਲਿਆ ਹੈ, ਮੈਦਾ ਤੁਸੀਂ ਵੀ ਛਾਣ ਕੇ ਲੈਣਾ। ਛਾਣ ਕੇ ਦਾ ਮੈਦਾ ਲੈਣ ਦੇ ਨਾਲ ਇਹਦੇ ਵਿੱਚ ਲੰਮਸ ਨਹੀਂ ਰਹਿੰਦੇ। ਇੱਕ ਚਮਚ ਮੈਂ ਚੀਨੀ ਲਈ ਹੈ, ਇੱਕ ਚਮਚ ਮੈਂ ਬੇਕਿੰਗ ਸੋਡਾ ਲਿਆ ਹੈ, 3 ਤੋਂ 4 ਚਮਚ ਮੈਂ ਇੱਥੇ ਲਏ ਆ ਘਿਓ ਦੇ, ਦੇਸੀ ਘਿਓ। ਤੁਸੀਂ ਡਾਲਡਾ ਘਿਓ ਵੀ ਯੂਜ਼ ਕਰ ਸਕਦੇ ਹੋ। ਅੱਧਾ ਚਮਚ ਮੈਂ ਲਿਆ ਹੈ ਨਮਕ, ਥੋੜੀ ਜਿਹੀ ਮੈਂ ਲਈ ਹੈ ਅਜਵਾਇਣ। ਅਜਵਾਇਣ ਜਿਹੜੀ ਕੁਲਚਿਆਂ ਦੇ ਵਿੱਚ ਵਧੀਆ ਲੱਗਦੀ ਹੈ। ਥੋੜਾ ਜਿਹਾ ਮੈਂ ਇਹਦੇ ਵਿੱਚ ਪਾਇਆ ਹੈ ਦਹੀਂ। ਹੁਣ ਆਪਾਂ ਆਟੇ ਨੂੰ ਮਲ ਕੇ ਇਹਦਾ ਡੋ ਤਿਆਰ ਕਰਾਂਗੇ। ਡੋ ਨੂੰ ਤੁਸੀਂ ਇਸ ਤਰੀਕੇ ਦੇ ਨਾਲ ਮਲ ਮਲ ਕੇ ਜਿਹੜਾ ਇਹ ਤਿਆਰ ਕਰਨਾ ਹੈ। ਇਹਦੇ ਵਿੱਚ ਲੰਮਸ ਬਿਲਕੁਲ ਨਹੀਂ ਰਹਿਣੇ ਚਾਹੀਦੇ। ਡੋ ਦੇ ਵਿੱਚ ਮੈਂ ਬਿਲਕੁਲ ਵੀ ਪਾਣੀ ਨਹੀਂ ਪਾਇਆ, ਇਹਨੂੰ ਦਹੀਂ ਦੇ ਨਾਲ ਹੀ ਮੈਂ ਗੁੰਨਿਆ ਹੈ। ਤੁਸੀਂ ਦੇਖ ਸਕਦੇ ਹੋ, ਹਜੇ ਤੱਕ ਮੈਂ ਇਹਨੂੰ ਪਾਣੀ ਟੱਚ ਵੀ ਨਹੀਂ ਕੀਤਾ। ਇਸ ਤਰੀਕੇ ਦਹੀਂ ਦੇ ਨਾਲ ਜਿਹੜੇ ਆਪਣੇ ਕੁਲਚੇ ਆ ਉਹ ਬਹੁਤ ਹੀ ਫਲੱਫੀ ਜਿਹੇ ਬਣ ਕੇ ਤਿਆਰ ਹੋਣਗੇ। ਡੋ ਆਲਮੋਸਟ ਜਿਹੜਾ ਹੈ ਆਪਣਾ ਲੱਗ ਗਿਆ ਹੈ। ਹੁਣ ਮੈਂ ਇਹਨੂੰ 15 ਤੋਂ 20 ਮਿੰਟ ਲਈ ਰੈਸਟ ਦੇ ਦਾਂਗੀ। ਕੁਲਚਿਆਂ ਦੀ ਫਲਫਿੰਗ ਕਰਨੇ ਦੇ ਲਈ ਇੱਥੇ ਮੈਂ 3 ਤੋਂ 4 ਮੈਂ ਆਲੂ ਲਏ ਸੀ। ਇਹਨਾਂ ਨੂੰ ਮੈਂ ਵੱਡੇ ਵੱਡੇ ਆਲੂਆਂ ਨੂੰ ਮੈਂ ਦੋ ਪੀਸਾਂ ਦੇ ਵਿੱਚ ਕੱਟ ਕਰ ਲਿਆ ਸੀ। ਇਹਨੂੰ ਮੈਂ ਹੱਥ ਦੇ ਨਾਲ ਮੈਸ਼ ਕਰ ਲਾਂਗੀ। ਤੁਸੀਂ ਦੇਖ ਸਕਦੇ ਹੋ, ਆਲੂਆਂ ਨੂੰ ਆਪਾਂ ਚੰਗੀ ਤਰ੍ਹਾਂ ਮੈਸ਼ ਕਰ ਲਿਆ ਹੈ। ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਕੱਟਿਆ ਹੋਇਆ ਪਿਆਜ਼, ਥੋੜੀ ਜਿਹੀ ਹਰੀ ਮਿਰਚ, ਥੋੜਾ ਜਿਹਾ ਇਹਦੇ ਵਿੱਚ ਆਪਾਂ ਐਡ ਕਰਾਂਗੇ ਧਨੀਆ, ਥੋੜਾ ਜਿਹਾ ਇਹਦੇ ਵਿੱਚ ਐਡ ਕਰਾਂਗੇ ਨਮਕ। ਨਮਕ ਘੱਟ ਵੱਧ ਤੁਸੀਂ ਕਰ ਸਕਦੇ ਹੋ। ਇਹਨੂੰ ਵੀ ਆਪਾਂ ਮੈਸ਼ ਕਰ, ਬਿਲਕੁਲ ਆਪਾਂ ਮਿਕਸ ਕਰ ਲਾਂਗੇ। ਡੋ ਨੂੰ ਮੈਂ ਚੰਗੀ ਤਰ੍ਹਾਂ ਤਿਆਰ ਕਰ ਲਿਆ ਹੈ। ਹੁਣ ਆਪਾਂ ਇਹਦੀ ਇੱਕ ਲੋਈ ਜਿਹੀ ਬਣਾ ਲਵਾਂਗੇ। ਸੁੱਕਾ ਆਟਾ ਲਗਾ ਕੇ ਆਪਾਂ ਇਹਦੀ ਲੋਈ ਤਿਆਰ ਕਰਾਂਗੇ।
ਇਸ ਤਰੀਕੇ ਨਾਲ। ਇਹਦੇ ਵਿੱਚ ਹੁਣ ਆਪਾਂ ਆਟੇ ਦੀ ਜਿਹੜੀ ਆ ਉਹ ਆਟੇ ਦੇ ਵਿੱਚ ਆਪਾਂ ਆਲੂ ਦੀ ਫਿਲਿੰਗ ਕਰਾਂਗੇ। ਇਹਨੂੰ ਆਪਾਂ ਚੰਗੀ ਤਰ੍ਹਾਂ ਬੰਦ ਕਰਨਾ ਹੈ, ਕੋਈ ਵੀ ਇਹਦੇ ਵਿੱਚ ਤਰੇੜ ਨਹੀਂ ਰਹਿਣੀ ਚਾਹੀਦੀ। ਹਲਕੇ ਹਲਕੇ ਹੱਥਾਂ ਨਾਲ ਆਪਾਂ ਇਹਨੂੰ ਅੱਧਾ ਪ੍ਰੈਸ ਕਰਕੇ ਵਧਾਵਾਂਗੇ। ਵੇਲਣ ਦਾ ਯੂਜ਼ ਜਿਹੜਾ ਆਪਾਂ ਬਹੁਤ ਘੱਟ ਕਰਨਾ ਹੈ। ਸੁੱਕਾ ਆਟਾ ਲਗਾ ਕੇ ਹਲਕੇ ਹਲਕੇ ਹੱਥਾਂ ਦੇ ਨਾਲ ਆਪਾਂ ਇਹਨੂੰ ਵੇਲਾਂਗੇ। ਹਲਕੇ ਹਲਕੇ ਹੱਥਾਂ ਦੇ ਨਾਲ ਆਪਾਂ ਇੱਥੇ ਪਾਣੀ ਲਾਵਾਂਗੇ। ਥੋੜਾ ਜਿਹਾ ਧਨੀਆ ਲਾਵਾਂਗੇ। ਹੁਣ ਆਪਾਂ ਇਹਨੂੰ ਤਵੇ ਦੇ ਉੱਤੇ ਪਾ ਦੇਵਾਂਗੇ ਤੇ ਉੱਪਰੋਂ ਆਪਾਂ ਢੱਕ ਦੇਵਾਂਗੇ। ਹੁਣ ਆਪਾਂ ਹਲਕਾ ਜਿਹਾ ਇਹਦੇ ਉੱਤੇ ਘੀ ਲਗਾਵਾਂਗੇ। ਘੇ ਕੁਲਚਿਆਂ ਨੂੰ ਜ਼ਿਆਦਾ ਹੀ ਲਾਉਣਾ, ਇਹਨਾਂ ਤੇ ਜ਼ਿਆਦਾ ਘਿਓ ਲੱਗਦਾ ਏ। ਹੁਣ ਆਪਾਂ ਇਹਦੀ ਸਾਈਜ਼ ਨੂੰ ਪਲਟ ਦਾਂਗੇ। ਤੁਸੀਂ ਦੇਖ ਸਕਦੇ ਹੋ ਕੁਲਚਾ ਆਪਣਾ ਕਿੰਨਾ ਸੋਹਣਾ ਬਣਿਆ ਏ। ਤੁਸੀਂ ਦੇਖ ਸਕਦੇ ਹੋ ਕੁਲਚਾ ਸਾਡਾ ਕਿੰਨਾ ਸੋਹਣਾ ਫੁੱਲ ਕੇ ਤਿਆਰ ਹੋਇਆ ਏ। ਐਦਾਂ ਹੀ ਇਹਨੂੰ ਮੀਡੀਅਮ ਜਿਹੜਾ ਆਂਚ ਤੇ ਪਕਾ ਕੇ ਤਿਆਰ ਕਰਨਾ ਏ। ਫਲੇਮ ਨੂੰ ਤੁਸੀਂ ਹਾਈ ਬਿਲਕੁਲ ਨਹੀਂ ਕਰਨਾ। ਤੁਸੀਂ ਦੇਖ ਸਕਦੇ ਹੋ ਕੁਲਚਾ ਸਾਡਾ ਕਿੰਨਾ ਸੋਹਣਾ ਬਣ ਕੇ ਤਿਆਰ ਹੋਇਆ ਏ। ਤੁਸੀਂ ਇਹਨੂੰ ਮੱਠੀ ਮੱਠੀ ਅੱਗ ਤੇ ਹੀ ਪਕਾਉਣਾ ਹੈ ਇਸ ਤਰੀਕੇ ਦੇ ਨਾਲ।
ਦੇਖ ਸਕਦੇ ਹੋ। ਕਿਵੇਂ ਦੀ ਲੱਗੀ ਤੁਹਾਨੂੰ ਮੇਰੀ ਅੱਜ ਦੀ ਇਹ ਰੈਸਿਪੀ, ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਣਾ। ਵੀਡੀਓ ਚੰਗੀ ਲੱਗੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।